ਇਹ ਜਿਹੜੇ ਨੌਜਵਾਨ ਨੂੰ ਤੁਸੀਂ ਲਾੜਾ ਬੈਠੀ ਵੇਖਿਓ, ਇਸ ਨੂੰ ਫੇਰੇ ਲੈਣ ਤੋਂ ਪਹਿਲਾਂ ਹੀ ਮੰਡਪ ਦੇ ਵਿੱਚੋਂ ਭਜਾ ਦਿੱਤਾ ਗਿਆ, ਕਿਉਂਕਿ ਜਨਾਬ ਨੇ ਅ, ਜਿਹੜਾ ਹੈ ਉਹ ਤਕਰੀਬਨ ਵੀਹ ਲੱਖ ਰੁਪਏ ਦਾਜ ਅਤੇ ਇੱਕ ਬਰੇਜ਼ਾ ਗੱਡੀ ਜਿਹੜੀ ਆ ਉਹ ਡਿਮਾਂਡ ਕੀਤੀ, ਜਿਸ ਤੋਂ ਬਾਅਦ ਲਾੜੀ ਇੰਨੇ ਗੁੱਸੇ ਦੇ ਵਿੱਚ ਆ ਗਈ ਕਿ ਉਸਨੇ ਪੁੱਠੇ ਪੈਰੀ ਇਹਨਾਂ ਨੂੰ ਭਜਾ ਦਿੱਤਾ ਕਿ ਅਸੀਂ ਲਾਲਚੀ ਘਰ ਦੇ ਵਿੱਚ ਵਿਆਹ ਨਹੀਂ ਕਰਨਾ ਹੈ।
बेड वेड जो भी होता है सब कुछ दिया। उसके बाद गाली गलौज भी की उन लोगों ने।
ਪਰ ਦੂਜੇ ਪਾਸੇ ਮੁੰਡੇ ਨੇ ਕਿਹਾ ਕਿ ਵਿਆਹ ਤਾਂ ਮੈਂ ਤੋੜਿਆ ਹੈ, ਕਿਉਂਕਿ ਮੈਨੂੰ ਮੋਟਾ-ਮੋਟਾ ਜਿਹੜਾ ਹੈ ਉਹ ਵਿਆਹ ਦੇ ਵਿੱਚ ਕਿਹਾ ਜਾ ਰਿਹਾ ਸੀ, ਕੁੜੀ ਉੱਥੇ ਹੀ ਖੜੀ ਸੀ, ਉਸ ਦਾ ਪਰਿਵਾਰ ਮੈਨੂੰ ਮੋਟਾ-ਮੋਟਾ ਕਹਿ ਰਿਹਾ ਸੀ। ਇਹਨਾਂ ਦੋਵਾਂ ਦੀ ਗੱਲਬਾਤ ਸੁਣਾਵਾਂਗੀ, ਪਰ ਉਸ ਤੋਂ ਪਹਿਲਾਂ ਇਹਨਾਂ ਦੀ ਪੂਰੀ ਕਹਾਣੀ ਜਾਣ ਲਓ ਕਿ ਇਹਨਾਂ ਦੇ ਫੇਰੇ ਹੋਣ ਤੋਂ ਪਹਿਲਾਂ ਹੀ ਇਹ ਵਿਆਹ ਕਿਵੇਂ ਟੁੱਟਿਆ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. Bareilly ਤੋਂ ਇਹ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿੱਥੇ ਹਰ ਪਾਸੇ ਇੱਕ ਖਬਰ ਚੱਲ ਰਹੀ ਹੈ ਕਿ ਇੱਕ ਵਿਅਕਤੀ ਨੇ ਵੀਹ ਲੱਖ ਰੁਪਏ ਦਾ ਦਾਜ ਮੰਗਿਆ, ਇੱਕ ਬਰੇਜ਼ਾ ਗੱਡੀ ਮੰਗੀ ਅਤੇ ਜਦੋਂ ਫੇਰਿਆਂ ਤੋਂ ਪਹਿਲਾਂ ਇਹ ਡਿਮਾਂਡ ਪੂਰੀ ਨਹੀਂ ਹੋਈ ਤੇ ਮੁੰਡੇ ਨੇ ਜਿਹੜਾ ਹੈ ਉਹ ਵਿਆਹ ਕਰਨ ਤੋਂ ਮਨਾ ਕਰਤਾ। ਉਸਨੇ ਕਿਹਾ ਕਿ ਨਹੀਂ, ਮੈਂ ਜਦ ਤੱਕ ਅ, ਜੋ ਹੈ ਮੈਨੂੰ ਗੱਡੀ ਨਹੀਂ ਮਿਲਦੀ, ਪੈਸੇ ਨਹੀਂ ਮਿਲਦੇ, ਉਦੋਂ ਤੱਕ ਜੋ ਹੈ ਮੈਂ ਫੇਰੇ ਨਹੀਂ ਲਵਾਂਗਾ। ਜਿਸ ਤੋਂ ਬਾਅਦ ਇਹ ਗੱਲ ਲੜਕੀ ਸੁਣ ਲੈਂਦੀ ਹੈ ਅਤੇ ਉਹ ਵਿਆਹ ਕਰਨ ਤੋਂ ਮਨਾ ਕਰ ਦਿੰਦੀ ਹੈ। ਉਹ ਆਖਦੀ ਹੈ ਕਿ ਮੈਂ ਲਾਲਚੀ ਘਰ ਦੇ ਵਿੱਚ ਵਿਆਹ ਨਹੀਂ ਕਰਨਾ ਹੈ। ਇਸ ਸਭ ਦੇ ਵਿਚਕਾਰ ਜਦੋਂ ਅਹ, ਕਹਾਣੀ ਜਿਹੜੀ ਹੈ ਮੀਡੀਆ ਤੱਕ ਪਹੁੰਚਦੀ ਹੈ, ਥਾਣੇ ਦੇ ਵਿੱਚ ਪਹੁੰਚਦੀ ਹੈ ਤੇ ਮੁੰਡੇ ਦੇ ਬਿਆਨ ਵੀ ਜਿਹੜੇ ਨੇ ਉਹ ਸਾਹਮਣੇ ਆਏ ਨੇ। ਮੁੰਡੇ ਨੇ ਕਿਹਾ ਕਿ ਮੈਨੂੰ ਅ, ਲੜਕੀ ਦੇ ਦੀ ਜਿਹੜੀ ਫੈਮਿਲੀ ਹੈ ਉਹ ਮੋਟਾ-ਮੋਟਾ ਆਖਦੀ ਸੀ, ਮੈਨੂੰ ਮੋਟਾ ਕਹਿ ਕੇ ਚਿੜਾਉਂਦੇ ਸੀ, ਬਾਡੀ ਸ਼ੇਮਿੰਗ ਕਰਦੇ ਸੀ, ਜਿਸ ਤੋਂ ਬਾਅਦ ਅਸੀਂ ਵਿਆਹ ਕਰਨ ਤੋਂ ਮਨਾ ਕਰ ਦਿੱਤਾ ਤੇ ਸਾਨੂੰ ਬਾਅਦ ਦੇ ਵਿੱਚ ਬੰਧਕ ਬਣਾਇਆ ਗਿਆ ਅਤੇ ਸਾਨੂੰ ਕਿਹਾ ਗਿਆ ਕਿ ਤਕਰੀਬਨ ਤੁਸੀਂ ਪੰਜਾਹ ਲੱਖ ਰੁਪਏ ਦਵੋ, ਉਸ ਤੋਂ ਬਾਅਦ ਤੁਹਾਡਾ ਖਹਿੜਾ ਅਸੀਂ ਛੱਡਾਂਗੇ। ਸਾਨੂੰ ਕਈ ਘੰਟਿਆਂ ਤੱਕ ਸਾਨੂੰ ਪਰੇਸ਼ਾਨ ਕੀਤਾ ਗਿਆ, ਸਾਨੂੰ ਬੰਧਕ ਬਣਾਇਆ ਗਿਆ, ਸਾਨੂੰ ਟੌਰਚਰ ਕੀਤਾ ਗਿਆ। ਅਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਲੜਕੇ ਦੇ ਵੱਲੋਂ ਹੁਣ ਵਿਆਹ ਤੋਂ ਬਾਅਦ ਇਹ ਇੱਕ ਵੀਡੀਓ ਖਬਰ ਜਿਹੜੀ ਹੈ ਵਾਇਰਲ ਹੋਣ ਤੋਂ ਬਾਅਦ ਇਹ ਬਿਆਨ ਮੁੰਡੇ ਦੇ ਵੱਲੋਂ ਆਏ ਨੇ ਕਿ ਜਾਣ ਬੁੱਝ ਕੇ ਸਾਨੂੰ ਅ, ਜਿਹੜਾ ਹੈ ਬਾਡੀ ਨੂੰ ਲੈ ਕੇ ਅ, ਜੋ ਹੈ ਉਹ ਮਜ਼ਾਕ ਉਡਾਇਆ ਜਾ ਰਿਹਾ ਸੀ ਅਤੇ ਇਹ ਗੱਲ ਮੈਂ ਸੁਣੀ ਅਤੇ ਲੜਕੀ ਨੇ ਇਸ ਦੇ ਬਾਰੇ ਕੋਈ ਵੀ ਆਪਣੇ ਪਰਿਵਾਰ ਨੂੰ ਨਹੀਂ ਰੋਕਿਆ ਕਿ ਤੁਸੀਂ ਇਹਨੂੰ ਮੋਟਾ ਨਾ ਕਹੋ। ਸੋ ਪਰ ਲੜਕੀ ਜਿਹੜੀ ਹੈ ਉਹ ਆਖ ਰਹੀ ਹੈ ਕਿ ਦਾਜ ਕਰਕੇ ਅਸੀਂ ਇਹ ਰਿਸ਼ਤਾ ਤੋੜਿਆ ਹੈ। ਤੁਹਾਨੂੰ ਲੜਕੀ ਦੀ ਪੂਰੀ ਗੱਲਬਾਤ ਸੁਣਾਉਂਦੇ ਆ, ਤੁਸੀਂ ਸੁਣ ਕੇ ਦੱਸੋ ਕਿ ਤੁਹਾਨੂੰ ਦੋਵਾਂ ਦੇ ਵਿੱਚੋਂ ਕੌਣ ਸਹੀ ਲੱਗ ਰਿਹਾ, ਕੌਣ ਗਲਤ ਲੱਗ ਰਿਹਾ, ਕਿਸ ਦੀ ਗੱਲ ਸੱਚੀ ਲੱਗ ਰਹੀ ਹੈ, ਦੱਸਿਓ ਜਰੂਰ।
उनकी तैयार बैठी थी मैं बहुत, मैं पाँच बजे ही तैयार होकर आ गई थी वहाँ पे। मैं वेट कर रही थी, रात के दो बज गए कि अब बारात आएगी, अब बारात आएगी। जब दूल्हा आया उसके बाद दरवाजे पे पापा से बोला गया कि मुझे बीस लाख रुपए चाहिए हम लोग को और एक ब्रेजा कार चाहिए। जितनी मेरे पापा की हैसियत थी उसके हिसाब से मेरे पापा ने ज़्यादा ही करने की कोशिश की थी। एसी दिया, फ्रिज दिया, बेड वेड जो भी होता है सब कुछ दिया। उसके बाद गाली गलौज भी की उन लोगों ने पापा वगैरह के साथ। बस अब मैं यही चाहती हूँ कि मेरे को इंसाफ मिले, मेरे परिवार को इंसाफ मिले, ताकि आगे चल के कोई भी लड़की शादी में दहेज के कारण पीड़ित ना हो।